ਕੁਲਵਿੰਦਰ ਬਿੱਲਾ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜੋ ਕਿ ਬਹੁਤ ਹੀ ਭਾਵੁਕ ਸ਼ਬਦਾਂ ਵਿੱਚ ਲਿਖੀ ਗਈ ਹੈ। ਰਾਜਵੀਰ ਕਿੱਥੋਂ ਲੱਭੀਏ ਤੈਨੂੰ, ਸਾਨੂੰ ਮਾਫ਼ ਕਰੀਂ ਯਾਰਾ, ਤੈਨੂੰ ਬਚਾਉਣ ਲਈ ਦਿਨ ਰਾਤ ਇੱਕ ਕੀਤੀ ਪਰ ਸਾਡੇ ਪੱਲੇ ਕੁਝ ਵੀ ਨਹੀਂ ਪਿਆ। ਰੱਬ ਨਾਲ ਮੈਨੂੰ ਤਾਂ ਪੂਰਾ ਗਿਲਾ ਏ, ਰੱਬਾ ਤੈਨੂੰ ਜਮਾਂ ਤਰਸ ਨਹੀਂ ਆਇਆ। ਉਹਦੇ ਨਿੱਕੇ ਨਿੱਕੇ ਜਵਾਕ, ਉਹਦੀ ਮਾਂ, ਘਰਵਾਲੀ, ਭੈਣ, ਕਿਸੇ ਤੇ ਤਾਂ ਤਰਸ ਕਰ ਲੈਂਦਾ, ਸਭ ਦਾ ਹੀ ਤੂੰ ਦਿਲ ਤੋੜ ਦਿੱਤਾ। ਪੂਰੀ ਦੁਨੀਆ 'ਚ ਜਿੰਨੀਆਂ ਅਰਦਾਸਾਂ ਤੇਰੇ ਲਈ ਹੋਈਆਂ, ਮੈਂ ਆਪਣੀ ਸੁਰਤ ਦੇ ਵਿੱਚ ਨਾ ਸੁਣੀਆਂ ਨਾ ਦੇਖੀਆਂ। ਲੱਗਦਾ ਰੱਬ ਤੂੰ ਜਵੰਦਿਆ ਜ਼ਿਆਦਾ ਹੀ ਪਿਆਰਾ ਸੀ, ਤਾਂ ਹੀ ਉਹ ਤੈਨੂੰ ਲੈ ਗਏ ਸਾਡੇ ਕੋਲੋਂ। ਯੂਨੀਵਰਸਿਟੀ ਇਕੱਠੇ ਪੜ੍ਹੇ, ਇਕੱਠਿਆਂ ਨੇ ਸਟੇਜਾਂ ਤੇ ਗਾਉਣਾ, ਗਰਾਊਂਡ ਜਾਣਾ। ਹੌਲੀ ਹੌਲੀ ਵਾਹਿਗੁਰੂ ਨੇ ਮਿਹਨਤ ਨੂੰ ਫਲ ਲਾਇਆ, ਲੋਕਾਂ ਦੇ ਗਾਇਕ ਬਣਾਇਆ ਲੋਕ ਗੀਤ ਵਰਗੇ। ਮੇਰੇ ਯਾਰਾ ਲੋਕ ਗੱਲਾਂ ਕਰਦੇ ਰਹਿੰਦੇ ਸੀ, ਜਵੰਦੇ ਵਰਗਾ ਅਖਾੜਾ ਕੋਈ ਲਾ ਹੀ ਨਹੀਂ ਸਕਦਾ, ਜਿੰਨਾ ਤੇਰੇ ਚਾਦਰਾ ਕੁੜਤਾ ਪਾਇਆ ਜੱਚਦਾ ਸੀ, ਸ਼ਾਇਦ ਹੀ ਕਿਸੇ ਹੋਰ ਕਲਾਕਾਰ ਦੇ ਇੰਨਾ ਜੱਚਦਾ ਹੋਵੇ। ਤੈਨੂੰ ਦੱਸਣਾ ਚਾਹੁੰਦੇ ਆਂ ਤੇਰੇ ਜਾਣ ਪਿੱਛੋਂ ਦੁਨੀਆ ਦੀ ਕਿਹੜੀ ਅੱਖ ਏ ਜਿਹੜੀ ਨਾ ਰੋਈ ਹੋਵੇ, ਤੈਨੂੰ ਦੁਨੀਆ ਬਹੁਤ ਪਿਆਰ ਕਰਦੀ ਏ ਜਵੰਦਿਆ। ਜਦ ਤੈਨੂੰ ਕੱਲ੍ਹ ਮੋਢਾ ਦਿੱਤਾ ਤੇਰੇ ਅੰਤਿਮ ਸੰਸਕਾਰ ਸਮੇਂ, ਰੱਬ ਜਾਣਦਾ ਮੇਰੇ ਦਿਲ ਤੇ ਕੀ ਬੀਤੀ। ਤੇਰੀ ਬੇਟੀ ਉਸ ਸਮੇਂ ਕਹਿ ਰਹੀ ਸੀ, ਪਾਪਾ ਹੁਣ ਤਾਂ ਉੱਠ ਜਾਓ, ਲਾਸਟ ਮੌਕਾ ਏ, ਇਹ ਗੱਲਾਂ ਜਾਨ ਕੱਢਦੀਆਂ ਨੇ। ਚੱਲ ਤੂੰ ਫਿਕਰ ਨਾ ਕਰੀਂ, ਅਸੀਂ ਪਰਿਵਾਰ ਨਾਲ ਦਿਨ ਰਾਤ ਖੜ੍ਹੇ ਰਹਾਂਗੇ, ਘਰ ਦੇ ਇੱਕ ਵੀਰ ਬਣ ਕੇ, ਬੀਬੀ ਦੇ ਪੁੱਤ ਬਣ ਕੇ, ਜਵਾਕਾਂ ਦੇ ਮਾਮੇ ਬਣ ਕੇ ਤੇਰੀ ਫੈਮਿਲੀ ਦਾ ਪੂਰਾ ਸਾਥ ਦੇਵਾਂਗੇ। ਅਲਵਿਦਾ ਯਾਰਾ, ਤੇਰੀ ਬਹੁਤ ਯਾਦ ਆਊਗੀ ਜਵੰਦਿਆ। ਕੁਲਵਿੰਦਰ ਬਿੱਲਾ ਨੇ rajvir jawanda ਜੀ ਲਈ ਬਹੁਤ ਹੀ ਭਾਵੁਕ ਸ਼ਬਦ ਲਿਖੇ ਹਨ। ਉਹਨਾਂ ਦੇ ਸ਼ਬਦਾਂ ਵਿੱਚ rajvir jawanda ਜੀ ਦੀ ਯਾਦ, ਬੱਚਿਆਂ ਦਾ ਦਰਦ, ਮਾਪਿਆਂ ਦਾ ਦਰਦ ਅਤੇ ਉਹਨਾਂ ਦੀ ਪਤਨੀ ਦਾ ਦਰਦ ਸਾਫ਼ ਝਲਕਦਾ ਹੈ। ਇਹ ਸਭ ਦਰਦ ਅਸੀਂ ਮਹਿਸੂਸ ਕਰ ਸਕਦੇ ਹਾਂ।